ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਮੁਹਿੰਮ ਤਹਿਤ ਖੰਨਾ ਰੋਡ ਤੇ ਨਸ਼ਾ ਵੇਚਣ ਵਾਲੇ ਦੀ ਪ੍ਰਾਪਰਟੀ ਤੇ ਪੀਲਾ ਪੰਜਾ ਚਲਾਉਣ ਦੇ ਲਈ ਪੁਲਿਸ ਪੁੱਜੀ, ਪਰ ਪਰਿਵਾਰ ਦੇ ਵੱਲੋਂ ਸਮਰਾਲਾ ਪੁਲਿਸ ਤੇ ਨਗਰ ਕੌਂਸਲ ਦੀ ਟੀਮ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗਦਿਆਂ ਕਿਹਾ ਕਿ ਅਸੀਂ ਆਪਣੇ ਘਰ ਦਾ ਗੁਜ਼ਾਰਾ ਬੜੀ ਹੀ ਮੁਸ਼ਕਲ ਦੇ ਨਾਲ ਕਰਦੇ ਹਾਂ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀਆਂ ਹਾਂ। ਡੀਐਸਪੀ ਤਰਲੋਚਨ ਸਿੰਘ ਦੇ ਵੱਲੋਂ ਉਹਨਾਂ ਨੂੰ ਮਾਫ ਕਰਦਿਆਂ ਪੀਲਾ ਪੰਜਾ ਰੁਕਵਾ ਦਿੱਤਾ ਗਿਆ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ।
ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਊਗਾ, ਉਹ ਬਿਲਕੁਲ ਨਹੀਂ ਛੱਡਣਾ। ਤਾਂ ਆਪਣੇ ਮੁੰਡੇ ਨੂੰ ਵੀ ਕਲੀਅਰ ਸੁਨੇਹਾ ਕਰ ਦਿਓ।
ਠੀਕ ਆ ਜੀ, ਜਿਹੜਾ ਬਣਾਇਆ ਹੋਊਗਾ ਵੀ ਆਪਣਾ ਜੀ ਬੇਸ਼ੱਕ ਸੱਤ ਉਹਦੇ ਕਮਰੇ ਇੱਕ ਇੱਕ ਪਾਇਆ ਜੀ ਉਹ
ਹਾਂ, ਬਿਲਕੁਲ। ਜੇ ਹੁਣ ਤੁਹਾਡੀ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜੇ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਹਾਂ, ਤਾਂ ਛੱਡ ਰਹੇ ਹਾਂ। ਸਾਨੂੰ ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਹਾਂਜੀ ਹਾਂਜੀ ਸੰਤੋਸ਼ ਨਾਲ।
ਅੱਜ ਸਮਰਾਲਾ ਪੁਲਿਸ ਇੱਥੇ ਪਹੁੰਚੇ ਸੀ ਤੁਹਾਡੇ ਮਕਾਨ ਤੇ ਕਾਰਵਾਈ ਕਰਨ ਲਈ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਡੀਐਫਸੀ ਪਹੁੰਚੇ ਸੀ, ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਰੋਜ਼ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਸਾਡਾ ਮਿਹਨਤ ਦਾ ਹੀ ਕੰਮ ਆ ਵੀ ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਨਾ ਜੀ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨੌ ਨਸ਼ਾ ਵੇਚਦਾ, ਪਰਚੇ ਦਰਜ ਨੇ, ਕੀ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ ਹਾਂਜੀ ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਯਾਨੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੋ ਸੁਧਾਰ ਆ ਜੀ ਕੁਛ ਉਹਦੇ ਚ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ, ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ ਹੈ?
ਹਾਂਜੀ, ਅਸੀਂ ਮਾਫੀ ਮੰਗ ਮਾਫੀ ਮੰਗੀ ਆ ਉਹਨਾਂ ਤੋਂ, ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਵੀ ਕਹਿੰਦੇ ਹਾਂ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਅੱਜ ਕਾਰਵਾਈ ਕਰਨ ਆਏ ਸੀ ਖੰਨਾ ਰੋਡ।
ਇਹ ਨਹੀਂ, ਸਾਡੀ ਜਿਹੜੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ, ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਉਹਨੂੰ ਜਿਹੜਾ ਹਟਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ।
ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਹੈ। ਤੇ ਜਿਹੜਾ ਇਹਨਾਂ ਦਾ ਬੇਟਾ, ਉਹਨੂੰ ਵੀ ਜਿਹੜੀ ਹੈ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਆ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਤਿੰਨ ਮੁਕੱਦ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ।
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਡੀ ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ ਕਰਦੇ ਹੋਰ ਬੰਦੇ ਤੇ ਵੀ।
ਤਾਂ ਸਰ, ਸਮਾਜ ਨੂੰ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਜਿਹਦਾ?
ਨਹੀਂ ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਆ ਪੂਰੀ ਆਪਣੀ ਸਬ ਡਿਵੀਜ਼ਨ ਦੇ, ਸਮਰਾਲਾ ਦੇ, ਮਾਛੀਵਾੜਾ ਸਾਹਿਬ ਦੇ ਥਾਣੇ ਦਾ, ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਆ, ਸਾਰਾ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਆ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।